ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਤੁਹਾਨੂੰ ਅੱਜ ਇਹੋ ਜਿਹੀ ਦੁਕਾਨ ਤੇ ਲੈ ਕੇ ਚੱਲਾਂਗੇ ਜਿਹੜੇ ਤੁਸੀਂ ਸੁਣੇ ਵੀ ਨਹੀਂ ਹੋਣੇ। ਬਹੁਤ ਸਸਤੇ ਰੇਟਾਂ ਦੇ ਵਿੱਚ ਆਪਣੇ ਲਈ ਜੋੜੀਆਂ ਦੀ ਦੁਕਾਨ ਹੈ। ਤੇ ਆਜੋ ਚੱਲਦੇ ਆਂ, ਭੋਲੇ ਨਾਲ ਕਰਾਉਂਦੇ ਆਂ ਗੱਲ ਤੁਹਾਡੀ। ਤੇ ਬਹੁਤ ਹੀ ਪੁਰਾਣਾ ਬੰਦਾ ਇਹ ਜਿਹੜਾ ਜੋੜੀਆਂ ਦਾ ਕੰਮ ਕਰਦਾ, second hand ਸਮਾਨ ਖਰੀਦਦਾ ਵੀ ਹੈ, ਵੇਚਦਾ ਵੀ ਹੈ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਅੱਜ ਸਾਨੂੰ ਜੋੜੀਆਂ ਦਿਖਾਓ ਜੀ, ਜਿਹੜੇ ਪੱਲੇ ਤੁਸੀਂ ਵੇਚਦੇ ਹੋ, ਕਿਹੋ ਜਿਹੇ ਕਿਹੜੇ ਨੇ, ਕਿਹੜੀ ਕਿਹੜੀ ਲੱਕੜ ਦੇ ਨੇ?
ਆਹ ਦੇਖੋ ਜੀ, ਆਹ ਪੱਲਾ।
ਅੱਛਾ ਜੀ।
ਜੇ ਅੱਜ ਇਹਦਾ ਆਹ ਲੌਕ ਵੀ ਲਵਾਈਏ।
ਹਾਂਜੀ, ਹਾਂਜੀ।
ਅੱਜ ਇੱਕ 1000 ਰੁਪਏ ਦਾ ਲੌਕ ਹੈ।
ਆਹ ਲੌਕ। ਅੱਛਾ ਜੀ, ਅੱਛਾ। ਤੇ ਇੱਕ ਆਹ ਪੱਲਾ ਹੈ।
ਹਾਂ, ਪੱਲਾ।
ਤੇ ਹੋਰ ਕਿਹੜੇ ਕਿਹੜੇ ਪੱਲੇ ਨੇ ਤੁਹਾਡੇ ਲਵੇ ਜੀ?
ਆਓ ਦੇਖੋ ਜੀ, ਆਹ ਦੇਖੋ।
ਆਹ ਦੇਖ ਸਕਦੇ ਹੋ ਪੱਲੇ ਬਾਈ। ਪਹਿਲਾਂ ਤੁਸੀਂ ਰੇਟ ਪਤਾ ਕਰ ਲਿਓ, ਫੇਰ ਇਹ ਪੱਲੇ ਦਾ ਉਹ ਕਰਿਓ, ਕਿਉਂਕਿ ਇਹ ਆਮ ਪੱਲਾ ਨਹੀਂ ਹੈਗਾ, ਨਾਰਮਲ ਨਹੀਂ ਹੈਗਾ। ਲੱਕੜ ਦੇਖੋ ਪਹਿਲਾਂ, ਕਿਹੜੀ ਲੱਕੜ ਹੈ ਜੀ? ਪਹਿਲਾਂ ਦੱਸੋ ਲੱਕੜ ਬਾਈਆਂ ਨੂੰ।
ਬਿਆਰ ਦੀ।
ਬਿਆਰ ਦੀ ਲੱਕੜ ਹੈ। ਅੱਜ ਬਿਆਰ ਦੀ ਲੱਕੜ ਦਾ ਰੇਟ ਪੁੱਛ ਕੇ ਦੇਖ ਲਿਓ ਤੁਸੀਂ, ਸੋਨੇ ਦੇ ਭਾਅ ਹੋਈ ਪਈ ਹੈ ਜਿਹੜੀ ਅੱਜ ਜਮਾ ਫ੍ਰੀ ਵਾਂਗੂ ਹੋਈ ਪਈ ਹੈ। ਹੋਰ ਕਿਹੜੇ ਕਿਹੜੇ ਪੱਲੇ ਨੇ? ਆਇਓ ਬਈ, ਸਾਈਜ਼ ਵੀ ਦੱਸਣਾ ਇਹਨਾਂ ਬਾਈਆਂ ਨੂੰ, ਕਿਉਂਕਿ ਜਿਹੜੇ ਵੀਰ ਦੂਰੋਂ ਆਉਣਗੇ, ਜੇ ਵੀਡੀਓ ਸ਼ੇਅਰ ਕਰਕੇ ਆਉਣਗੇ, ਉਹਨਾਂ ਵਾਸਤੇ ਆਫਰ ਵੀ ਦੇਵਾਂਗੇ, ਕਿਉਂ ਬਈ?
ਦੇਵਾਂਗੇ।
ਲੈ ਵੀ ਆਹ ਵੀ ਦੇਖ ਸਕਦੇ ਹੋ ਜੀ, ਆਹ ਦੇਖੋ ਜੀ। ਲੈ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਜਿਹੜੇ ਵੀਰ ਲਵਾਉਣੇ ਚਾਹੁੰਦੇ ਨੇ ਉਹ ਲਵਾ ਸਕਦੇ ਨੇ। ਸਾਡੇ ਲਵੇ ਹਰ ਇੱਕ ਤਰ੍ਹਾਂ ਦੇ ਪੱਲੇ ਨੇ। ਆਏ ਹੋਰ ਕੀ ਕੀ ਸਮਾਨ ਹੈ ਆਪਣੇ ਲਵੇ ਜਿਹੜੇ ਘਰਾਂ ਦੇ ਵਿੱਚ ਲੋੜ ਪੈਂਦੇ?
ਬੈਂਡੂਆਂ ਜੀ, ਕਿਸੇ ਨੂੰ ਰੂੜੀ ਦੀ ਲੋੜ ਹੋਵੇ, ਅੱਛਾ ਜੀ। ਇੱਟਾਂ ਦੀ ਲੋੜ ਹੋਵੇ, ਹਾਂ, ਜੋ ਪੁਰਾਣਾ ਬੈੱਡ ਕਿਸੇ ਨੇ ਢਹਾਉਣੀ ਆ।
ਸਾਰੇ ਚੀਜ਼ਾਂ ਰੱਖਦੇ ਆ। ਅੱਛਾ, ਅੱਛਾ ਜੀ।
ਹਾਂ, ਉਹਦਾ ਮਲਬਾ ਲੈ ਕੇ ਸਾਰਾ ਨਗਦ ਪੈਸੇ ਦੇ ਦਾਂਗੇ।
ਆਹ ਪਈਆਂ ਨੇ। ਤੇ ਜਿਹੜੇ ਵੀਰ ਨੇ ਵੀ second hand ਸਮਾਨ ਵੀ ਘਰਾਂ ਦਾ ਜਿਵੇਂ ਢਾਉਣੀ ਹੈ ਤੇ ਕਰਨੀ ਹੈ, ਉਹ ਵੀ ਉਹ ਕਰਦੇ ਆ ਜੀ।
ਹਾਂਜੀ, ਸਾਰਾ ਰੂੜੀ ਰੱਪਾ, ਸਾਰਾ ਇੱਟ ਚਾਹੀਦੀ ਆ ਕਿਸੇ ਨੂੰ, ਟਾਇਲ, ਬਾਲੇ, ਜੋ ਵੀ ਚਾਹੀਦੇ ਨੇ ਉਹ ਮਿਲਦੇ ਨੇ।
ਤੇ ਵੇਚਦੇ ਵੀ ਨੇ, ਖਰੀਦਦੇ ਵੀ ਨੇ। ਜਿਹਨੇ ਘਰ ਢਵਾਉਣਾ ਹੈ, ਉਹ ਠੇਕੇ ਤੇ ਢਾਉਂਦੇ ਵੀ ਹੋ?
ਹਾਂਜੀ, ਪੈਸੇ ਉਹਨਾਂ ਨੂੰ ਨਗਦ ਦੇ ਦਿੰਦੇ ਆ, ਜੇ ਅਗਲੇ ਨੂੰ ਊਂ ਰੱਖਣਾ ਮਲਬਾ ਤਾਂ ਰੱਖ ਵੀ ਸਕਦਾ, ਨਹੀਂ ਅਸੀਂ ਵਿੱਚ ਹੀ ਮਲਬੇ ਦੇ ਸਾਰੇ ਪੈਸੇ ਇਕੱਠੇ ਦੇ ਦਿੰਦੇ ਆ।
ਠੀਕ ਹੈ, ਠੀਕ ਹੈ ਜੀ। ਤੇ ਹੋਰ ਵੀ ਇੱਧਰ ਵੀ ਸਮਾਨ ਪਾਉਣ ਦਿਖਾ ਦੇ, ਜਿਹੜੇ ਵੀਰ ਨੇ ਲੈਣਾ ਤੇ ਇਹਨਾਂ ਦਾ ਸਕਰੀਨ ਦੇ ਉੱਪਰ ਆਪਾਂ ਨੰਬਰ ਦੇ ਦਾਂਗੇ। ਆ ਅੰਦਰ ਵੀ ਪਿਆ ਸਮਾਨ?
ਹਾਂ, ਹਾਂਜੀ, ਹਾਂ।
ਆਇਓ ਦਿਖਾਈਏ ਬਈ। ਆਇਓ। ਆਹ ਪਈਆਂ ਨੇ ਟਾਕੀਆਂ ਜੀ। ਜਿਹਨੇ ਕੋਈ ਆਮ ਬਾਗੜਾਂ ਦੇ ਜਾਂ ਕੋਈ ਹੋਰ ਨਾਰਮਲ ਜਗ੍ਹਾ ਦੇ ਵਿੱਚ ਲਾਉਣੀ ਹੋਵੇ ਤਾਂ ਬਹੁਤ ਵਧੀਆ ਚੀਜ਼ ਆ ਬਾਈ, ਤੁਸੀਂ ਲਿਜਾ ਸਕਦੇ ਹੋ। ਤੇ ਬਾਈ ਨਾਲ ਫੋਨ ਤੇ ਗੱਲ ਕਰ ਲਿਓ, ਆਪਾਂ ਫੋਨ ਤੇ ਨੰਬਰ ਵੀ ਸਕਰੀਨ ਦੇ ਉੱਪਰ ਚੱਲ ਰਿਹਾ ਹੈ, ਤੁਸੀਂ ਉਹ ਨੰਬਰ ਤੇ ਗੱਲ ਜ਼ਰੂਰ ਕਰਿਓ। ਇੱਕ ਵਾਰੀ ਝਲਕ ਕੇ ਤੁਹਾਨੂੰ ਸਾਰੀਆਂ ਦਿਖਾ ਦਿੰਦੇ ਆ। ਆਹ ਦੇਖੋ ਜੀ, ਸਿਰੇ ਤੋਂ ਸਿਰੇ ਲਾਈਆਂ ਸਾਰੀਆਂ ਦੇਖ ਸਕਦੇ ਹੋ ਤੁਸੀਂ। ਬਹੁਤ ਸਸਤੇ ਰੇਟਾਂ ਦੇ ਵਿੱਚ ਇਹਨਾਂ ਨੂੰ ਤੁਸੀਂ ਖਰੀਦ ਸਕਦੇ ਹੋ। ਦੇਖੋ ਵੀ, ਬਹੁਤ ਬਾਈ ਦੂਰੋਂ ਦੂਰੋਂ ਆਏ ਹੋਏ ਨੇ, ਦੇਖ ਸਕਦੇ ਹੋ ਵੀ ਸਾਰੀਆਂ ਤੁਸੀਂ। ਤੇ ਕਿਸੇ ਹੋਰ ਵੀ ਵੀਰੇ ਨਾਲ ਇਹਨਾਂ ਗੱਲਬਾਤ ਕਰਨੀ ਹੋਵੇ ਕਿਸੇ ਕੰਮ ਤੇ ਇਖਤਿਆਰ, ਉਹ ਕਰ ਸਕਦਾ ਬਈ। ਲੈ ਵੀ, ਜੋੜੀਆਂ ਖਰੀਦਣ ਆਏ ਹੋ ਬਈ?
ਹਾਂਜੀ, ਹਾਂ।
ਕਿੱਥੋਂ ਆਏ ਜੀ?
Longowal ਤੋਂ।
Longowal ਤੋਂ, ਠੀਕ ਹੈ ਬਈ। ਕਿਵੇਂ ਲੱਗੇ ਪੱਲੇ?
ਵਧੀਆ ਜੀ।